ਬੀਤੇ ਦਿਨੀ ਲੁਧਿਆਣਾ ਦੇ ਆਰਤੀ ਚੌਂਕ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ, ਜਦੋਂ ਇੱਕ ਬੋਰੀ ਦੇ ਵਿੱਚ ਇੱਕ ਮਰੀ ਹੋਈ ਜਨਾਨੀ ਨੂੰ ਉੱਥੇ ਸੁੱਟ ਕੇ ਫਰਾਰ ਹੋ ਜਾਂਦੇ ਨੇ ਤੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਉਸ ਤੋਂ ਬਾਅਦ ਜਾਂਚ ਪੜਤਾਲ ਕੀਤੀ ਜਾਂਦੀ ਹੈ, ਬੋਰੀ ਨੂੰ ਖੋਲ੍ਹਿਆ ਜਾਂਦਾ ਤਾਂ ਦੇਖਿਆ ਜਾਂਦਾ ਕਿ ਉਸ ਦੇ ਵਿੱਚ ਇੱਕ ਮਰੀ ਹੋਈ ਮਹਿਲਾ ਦੇਖੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕੀਤੀ ਤਾਂ ਇਸ ਮਾਮਲੇ ਦੇ ਵਿੱਚ ਹੋਸ਼ ਉਡਾਊ ਖੁਲਾਸਾ ਸਾਹਮਣੇ ਹੋਇਆ। ਤਾਂ ਦੱਸ ਦਈਏ ਕਿ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਮ੍ਰਿਤਕ ਮਹਿਲਾ ਦੀ ਸੱਸ, ਸਹੁਰੇ ਅਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਕਿਉਂਕਿ ਸੱਸ ਤੇ ਸਹੁਰਾ ਆਪਣੀ ਨੂੰਹ ਦੇ ਚਰਿੱਤਰ ਦੇ ਉੱਤੇ ਸ਼ੱਕ ਕਰਦਾ ਸੀ, ਜਿਹਦੇ ਚੱਲਦੇ ਉਹਨਾਂ ਨੇ ਆਪਣੀ ਨੂੰਹ ਦਾ ਕਤਲ ਕਰ ਦਿੱਤਾ ਗਿਆ ਤੇ ਕਤਲ ਕਰਨ ਤੋਂ ਬਾਅਦ ਉਹ ਇਸ ਨੂੰ ਉਸ ਚੌਂਕ ਦੇ ਵਿੱਚ ਸੁੱਟ ਕੇ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਨੇ ਕਾਰਵਾਈ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ।
ਕੱਲ੍ਹ ਦਾ ਵਕੂਆ ਸੀ ਆਰਤੀ ਚੌਂਕ ਦੇ ਕੋਲੇ, ਜਿਹੜੇ ਇੱਕ ਬੋਰੀ ਦੇ ਵਿੱਚ ਲਾਸ਼ ਸਿੱਟ ਕੇ ਭੱਜ ਗਏ ਸੀਗੇ। ਉਹ ਸੀ ਸਾਡੀ ਪੁਲਿਸ ਤੇ ਬੜੀ ਇੰਪੈਕਟ ਉਹਦੇ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ, ਉਹਦੇ ਅਲਰਟ ਸੀਗੇ, ਉਹ ਉਹਨਾਂ ਨੇ ਰਿਪੋਰਟ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟੇ ਦੀ ਉਹ ਟਰੇਸ ਕਰ ਰਿਹਾ। ਇਹ ਲੜਕੀ ਦਾ ਨਾਮ ਹੈਗਾ 25 ਸਾਲ ਦੀ ਹੈ ਰੇਸ਼ਮਾ, ਤੇ ਇਹਦੇ ਸੱਸ ਤੇ ਸਹੁਰਾ, ਸਹੁਰਾ ਇਹਦਾ ਹੈਗਾ ਕ੍ਰਿਸ਼ਨ ਤੇ ਗੁਲਾਰੀ ਇਹਦੀ ਸੱਸ ਹੈ। ਇਹਨਾਂ ਦੇ ਕਰੈਕਟਰ ਤੇ ਸ਼ੱਕ ਸੀਗਾ। ਉਹ ਇੱਕ ਰਾਤ ਪਹਿਲਾਂ, ਜਿਹੜਾ ਵੀ ਪਰਸੋਂ ਰਾਤ ਨੂੰ, ਫਿਰ ਜਦੋਂ ਥੋੜਾ ਲੇਟ ਆਈ ਤੇ ਫਿਰ this is what they allege ਕਿ ਰੋਜ਼ ਲੇਟ ਆਉਂਦੀ ਸੀ, ਇਸ ਕਰਕੇ ਮੈंने ਉਹਦਾ ਆਪਸ ਝੜਪ ਹੋਈ ਤੇ ਸੱਸ ਨੇ ਫੜੀ ਤੇ ਸਹੁਰੇ ਨੇ ਇਹਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ। ਅਗਲੇ ਦਿਨ ਸੁਬਾਹ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਉਹ ਮਾਰ ਉਹ ਮਾਰਨਿੰਗ ਚ ਇਹਨੇ ਬੁਲਾਇਆ, ਤੋਂ ਮਾਰਨਿੰਗ ਚ ਬੁਲਾ ਕੇ ਉਹਨਾਂ ਨੇ ਉਹ ਮਾਰਨਿੰਗ ਬੁਲਾ ਕੇ ਉਹ ਕਹਿੰਦੇ ਕਿ ਅੰਬ ਦੀ ਇੱਕ ਇਹ ਬੋਰੀ ਅਸੀਂ ਸਿੱਟ ਕੇ ਆਣੀ, ਤੋ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੀ ਸੀ ਕਿ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਪੁੱਠੇ ਪਾਸੇ ਨਹੀਂ ਮੁੜ ਪਏ ਤੇ ਬਿਲੋਂਗ ਕਰਦੇ ਆ ਇਹ ਆਪਣਾ ਸੁਮੇਤ ਤੋਂ।
ਦੱਸ ਦਈਏ ਕਿ ਆਰਤੀ ਚੌਂਕ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ ਜਦੋਂ ਉੱਥੋਂ ਅਜਿਹੀ ਗੰਦੀ ਬਦਬੂ ਆਉਂਦੀ ਹੈ ਤਾਂ ਜਾਂਚ ਦੇ ਵਿੱਚ ਪਤਾ ਲੱਗਿਆ। ਉਸ ਤੋਂ ਬਾਅਦ ਪੁਲਿਸ ਨੇ ਪੜਤਾਲ ਕੀਤੀ ਤੇ ਸੱਸ ਸਹੁਰੇ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਨੇ ਕਿ ਆਪਣੀ ਨੂੰਹ ਦਾ ਹੀ ਕਤਲ ਕਰ ਦਿੱਤਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।